ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਮਾਮਲਾ ਪੰਜਾਬ 'ਚ ਚੱਲ ਰਿਹਾ ਹੈ ਕਤਲਕਾਂਡ ਦਾ, ਜਿਨ੍ਹਾਂ ਦਾ ਫਰਜ਼ੀ ਨਾਮ ਕਮਲ ਕੌਰ ਸੀ, ਤੇ ਹੋਰ ਵੀ ਜਿਹੜੀਆਂ ਕੁੜੀਆਂ ਇਹੋ ਜਿਹਾ ਕੰਮ ਮਤਲਬ ਕੰਟੈਂਟ ਬਣਾਉਂਦੀਆਂ ਸੀ ਜਾਂ ਮੁੰਡੇ ਬਣਾਉਂਦੇ ਸੀ, ਤੇ ਉਹਨਾਂ ਨੂੰ ਸਾਰਿਆਂ ਨੂੰ ਮਹਿਰੋਂ ਭਾਈ ਸਾਹਿਬ ਨੇ ਬੜੀ ਬਾਇੱਜ਼ਤ ਉਹਨਾਂ ਨੂੰ ਰੋਕਿਆ ਵੀ ਭਾਈ ਇਹ ਤੁਸੀਂ ਆਪਣੀਆਂ ਵੀਡੀਓ ਬਣਾਈਆਂ ਉਹਨਾਂ ਨੂੰ ਆਪਣੇ ਪੇਜ ਤੋਂ ਡਿਲੀਟ ਕਰੋ, ਬਾਅਦ ਚ ਇਹ ਨਾ ਕਹੋ ਵੀ ਤੁਸੀਂ ਸਾਨੂੰ ਪਹਿਲਾਂ ਅਲਰਟ ਨਹੀਂ ਕੀਤਾ, ਪਹਿਲਾਂ ਆਗਾਹ ਕੀਤਾ ਗਿਆ। ਤੇ ਇਸੇ ਤਰ੍ਹਾਂ ਜਿਨ੍ਹਾਂ ਦਾ ਨਾਂ ਕਮਲ ਕੌਰ ਸੀ ਨਾ, ਉਹਨਾਂ ਨੂੰ ਵੀ ਪਹਿਲਾਂ ਦੱਸਿਆ ਹੋਇਆ ਸੀ। ਦੋ ਹਜ਼ਾਰ ਬਾਈ ਦੀ ਤੁਸੀਂ ਵੀਡੀਓ ਦੇਖੋ, ਉਹਦੇ 'ਚ ਭਾਈ ਸਾਹਿਬ ਨੇ ਬਹੁਤ ਪਿਆਰ ਨਾਲ ਸਮਝਾਇਆ। ਇੱਥੋਂ ਤੱਕ ਕਿ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਵੀ ਜੇ ਤੈਨੂੰ ਕੋਈ ਪਰਿਵਾਰ ਨੂੰ ਮਦਦ ਚਾਹੀਦੀ, ਅਸੀਂ ਮਦਦ ਕਰ ਸਕਦੇ ਹਾਂ। ਆਹ ਹੁਣ ਇੱਕ ਹੋਰ ਪਤਾ ਨਹੀਂ ਕੀ ਨਾਂ ਕੁੜੀ ਦਾ, ਜਿਹਨੂੰ ਕਹਿ ਰਹੇ ਵੀ ਤਿਤਲੀ ਬਣੀ ਵੀ ਉਹਦੇ ਤੇ, ਹੁਣ ਉਹ ਰੋ ਰਹੀ ਸੀ, ਕਹਿੰਦੀ ਮੇਰਾ ਪੰਜ ਮਹੀਨਿਆਂ ਦਾ ਬੱਚਾ ਜਾਂ ਇਸ ਤਰ੍ਹਾਂ। ਕਮਾਲ ਦੀ ਗੱਲ ਆ ਵੀ ਜਦੋਂ ਤੁਹਾਨੂੰ ਪਿਆਰ ਨਾਲ ਦੱਸ ਰਿਹਾ ਵੀ ਇਹੋ ਜਿਹਾ ਕੁਝ ਨਹੀਂ ਪਾਉਣਾ, ਤੇ ਫਿਰ ਅੱਜ ਹੁਣ ਤੁਸੀਂ ਬੱਚੇ ਦੱਸਣ ਲੱਗੇ ਵੀ ਬੱਚੇ ਜਦੋਂ ਇਹੋ ਜਿਹਾ ਗੰਦ ਪਾਉਂਦੇ ਸੀ ਪੇਜਾਂ ਤੇ, ਉਦੋਂ ਨਹੀਂ ਪਤਾ ਸੀ ਵੀ ਸਾਡੇ ਬੱਚੇ ਆ। ਤੇ ਮੈਂ ਪੰਜਾਬ ਦੇ ਜਿਹੜੇ ਇਨਸਾਫ ਪਸੰਦ ਲੋਕ ਆ ਨਾ, ਪੰਜਾਬ ਦੀ ਧਰਤੀ ਦੇ ਲੋਕ ਆ ਜਿਹੜੇ ਅਣਖੀਲੇ ਯੋਧੇ, ਮੈਂ ਉਹਨਾਂ ਅੱਗੇ ਵੀ ਬੇਨਤੀ ਕਰਦਾ, ਭਾਈ ਮਹਿਰੋਂ ਸਿੰਘ ਦਾ ਸਪੋਰਟ ਕਰੋ, ਉਹਨਾਂ ਦੇ ਨਾਲ ਖੜੋ ਭਾਈ। ਉਹਨਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ, ਚੰਗਾ ਕੰਮ ਕੀਤਾ। ਵੈਸੇ ਮੈਂ ਮਹਿਰੋਂ ਦਾ ਨਾਂ ਲਿਆ, ਇਹ ਨਹੀਂ ਪਤਾ ਕਿ ਉਹ ਮਹਿਰੋਂ ਨੇ ਕੀਤਾ ਜਾਂ ਉਹਨਾਂ ਦੇ ਸਿੰਘਾਂ ਨੇ ਕੀਤਾ, ਕਿਸੇ ਨੇ ਵੀ ਕੀਤਾ, ਪਰ ਉਹ ਚੰਗਾ ਕੰਮ ਕੀਤਾ, ਇਹ ਵਧੀਆ ਕੰਮ ਕੀਤਾ, ਕੋਈ ਇਹ 'ਚ ਮਾੜੀ ਗੱਲ ਨਹੀਂ ਹੈ। ਇਹਨਾਂ ਨੇ ਬਹੁਤ ਕੁਛ ਜਿਹੜਾ ਮੋਬਾਈਲ ਤੇ ਇੰਨਾ ਜ਼ਿਆਦਾ ਮਤਲਬ ਪਰੋਸ ਰੱਖਿਆ ਗੰਦ, ਬੱਚੇ ਦੇਖਦੇ ਆ ਚੀਜ਼ਾਂ ਨੂੰ ਸਾਰਿਆਂ ਨੂੰ। ਤੇ ਹੋਰ ਵੀ ਜਿਹੜੇ ਇਹੋ ਜਿਹੇ ਕੰਟੈਂਟ ਬਣਾਉਂਦੇ, ਉਹਨਾਂ ਨੂੰ ਵੀ ਇਸ ਚੀਜ਼ ਤੋਂ ਆਪਣਾ ਸਿੱਖਿਆ ਲੈਣੀ ਚਾਹੀਦੀ, ਉਹਨਾਂ ਨੂੰ ਹੁਣ ਬੰਦ ਕਰ ਦੇਣਾ ਚਾਹੀਦਾ ਇਹੋ ਜਿਹਾ ਕੁਛ। ਤੇ ਬੜਾ ਕੁਛ ਇਹ ਹੋ ਰਿਹਾ, ਇਹ ਸਾਰਾ ਕੁਛ ਬੰਦ ਕਰਨਾ ਚਾਹੀਦਾ। ਬਲਕਿ ਜਿਹੜੇ ਹੋਰ ਲੋਕ ਆ ਜਿਹੜੇ ਮਤਲਬ, ਮੈਂ ਉਹਨਾਂ ਲਈ ਕੋਈ ਇਹੋ ਜਿਹਾ ਸ਼ਬਦ ਨਹੀਂ ਵਰਤਾਂਗਾ, ਮੈਂ ਚੰਗਾ ਨਹੀਂ ਸਮਝਦਾ ਇਸ ਚੀਜ਼ਾਂ ਨੂੰ ਬੋਲਣਾ, ਪਰ ਜਿਹੜੇ ਕੁਛ ਖਿਲਾਫ ਜਾ ਰਹੇ ਆ, ਉਹ ਖਿਲਾਫ ਨਾ ਜਾਓ। ਪੰਜਾਬ ਦੀ ਧਰਤੀ ਆ, ਪੰਜਾਬ ਦੀ ਧਰਤੀ ਤੇ ਇਹੋ ਜਿਹੀਆਂ ਚੀਜ਼ਾਂ ਨਹੀਂ ਚੱਲਦੀਆਂ। ਇਹ ਖਾਲਸੇ ਦੀ ਧਰਤੀ ਹੈ, ਇੱਥੇ ਖਾਲਸੇ ਦਾ ਹੀ ਕਾਨੂੰਨ ਚੱਲਣਾ। ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਤੁਸੀਂ ਸਾਥ ਦਿਓ ਸਾਰੇ ਜਣੇ, ਉਹਨਾਂ ਨੇ ਵਧੀਆ ਕੰਮ ਕੀਤਾ, ਬਹੁਤ ਵਧੀਆ। ਤੇ ਜਿਹੜੇ ਹੋਰ ਇਹੋ ਜਿਹੇ ਕੰਟੈਂਟ ਬਣਾਉਂਦੇ ਆ, ਉਹ ਵੀ ਆਪਣਾ ਅਲਰਟ ਹੋਵੋ, ਹੁਸ਼ਿਆਰ ਹੋਵੋ, ਉਹ ਬੰਦ ਕਰੋ ਇਹ ਕੰਮ ਸਾਰਾ। ਕਈ ਬੰਦੇ ਬਹਾਨੇ ਬਣਾਉਂਦੇ ਆ ਕਿ ਜੀ ਸਾਡੀ ਕਮਾਈ ਦਾ ਸਾਧਨ ਆ, ਤੇ ਜਿਹੜੇ ਗਰੀਬ ਆ ਉਹ ਭੁੱਖੇ ਮਰ ਜਾਂਦੇ ਆ, ਜਿਹੜੇ ਦਿਹਾੜੀ ਕਰਦੇ ਮਜ਼ਦੂਰਾਂ ਨਾਲ, ਜਿਹੜੇ ਰੇਹੜੀਆਂ ਲਾਉਂਦੇ, ਫਿਰ ਉਹ ਤਾਂ ਬੱਚੇ ਨਾ ਪਾਲ ਲੈਣ। ਇਹ ਵੱਡੇ ਬਹੁਤ ਤਗੜਾ ਇੱਕ ਬਹਾਨਾ ਹੈ। ਕਮਾਈ ਤੁਸੀਂ ਕਰਨੀ ਨਹੀਂ ਚਾਹੁੰਦੇ, ਕੰਮ ਤੁਸੀਂ ਕੋਈ ਕਰਨਾ ਨਹੀਂ ਚਾਹੁੰਦੇ, ਆਹ ਸੌਖਾ ਤਰੀਕਾ ਇੱਕ ਤੁਹਾਨੂੰ ਇਸ, ਇਸ ਤਰ੍ਹਾਂ ਪੇਜ ਤੇ ਪੈਸੇ ਕਮਾਉਣਾ। ਇਹ ਚੰਗੀਆਂ ਗੱਲਾਂ ਨਹੀਂ ਹੈ, ਇਹ ਸਾਰੀਆਂ ਬੰਦ ਕਰੋ ਇਹ ਚੀਜ਼ਾਂ। ਵਧੀਆ ਕੀਤਾ ਤੁਸੀਂ, ਸਾਥ ਦਿਓ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜੀ। ਇੰਨੇ ਕੁ ਵਿਚਾਰ ਸੀਗੇ, ਮੈਂ ਹੁਣੇ ਵੇਖ ਰਿਹਾ ਸੀ ਸੋਸ਼ਲ ਮੀਡੀਆ ਤੇ ਬੜਾ ਪਿਆ ਰਿਹਾ, ਫਿਰ ਮੈਂ ਕਿਹਾ ਚਲੋ ਆਪਾਂ ਵੀ ਬੋਲਦੇ ਹਾਂ ਕੁਛ ਨਾ ਕੁਛ ਦੋ ਗੱਲਾਂ ਇਹਨਾਂ ਬਾਰੇ। ਤੇ ਮੈਂ ਕਹਿੰਦਾ ਹਰੇਕ ਬੰਦੇ ਨੂੰ ਬੋਲਣਾ ਚਾਹੀਦਾ, ਪੰਜਾਬ ਦੇ ਜਿੰਨੇ ਵੀ ਅਣਖੀਲੇ ਬੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।